ਸਰਬਜੀਤ ਸੰਗਰੂਰਵੀ ਦੀ ਰਚਨਾ। ਸਕੂਟਰ ਚਲਾਉਣਾ ਹੋ ਕੇ ਸਾਵਧਾਨ ਜੀ, ਸਕੂਟਰ ਚਲਾਉਣਾ ਹੋ ਕੇ ਸਾਵਧਾਨ ਜੀ, ਸਕੂਟਰ ਚਲਾਉਣਾ ਹੋ ਕੇ ਸਾਵਧਾਨ ਜੀ, ਟ੍ਰੈਫਿਕ ਨਿਯਮਾਂ ਦਾ ਕਰਨਾ ਧਿਆਨ ਜੀ, ਟ੍ਰੈਫਿਕ ਨਿਯਮਾਂ ਦਾ ਰੱਖਣਾ ਧਿਆਨ ਜੀ। ਕਰ ਉਲੰਘਣਾ ਨਾ ਬਣਨਾ ਕਸੂਰਵਾਰ ਡੈਡੀ ਜੀ, ਕਰ ਉਲੰਘਣਾ ਨਾ ਬਣਨਾ ਕਸੂਰਵਾਰ ਡੈਡੀ ਜੀ। ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ। ਜਾਗ ਜਾਓ ਡੈਡੀ ਜੀ, ਸਵੇਰ ਹੋ ਗਈ, ਦਫ਼ਤਰ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ। ਹੋ ਜਾਓ ਜਲਦੀ ਤੁਸੀਂ।